ਸੋ ਗੁਰੂ ਰੂਪ ਗੁਰੂ ਖਾਲਸਾ ਜੀਓ, ਧੰਨ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਤੱਤੀਆਂ ਤਵੀਆਂ ਦੇ ਉੱਤੇ ਬੈਠ ਕੇ ਜਾਮੇ ਸ਼ਹਾਦਤ ਪ੍ਰਾਪਤ ਕਰ ਜਾਂਦੇ। ਇੱਕ ਵਾਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਇਹਨਾਂ ਦੀ ਮਹਾਨ ਮਹਾਨ ਕਮਾਈ ਦਾ ਧਿਆਨ ਧਰ ਕੇ ਆਖੋ, ਸਤਿਨਾਮ ਸ਼੍ਰੀ ਵਾਹਿਗੁਰੂ। ਆਓ ਗੁਰੂ ਰੂਪ ਗੁਰੂ ਖਾਲਸਾ ਜੀਓ, ਪ੍ਰਬੰਧਕ ਵੀਰਾਂ ਦੇ ਵੱਲੋਂ ਹੁਕਮ ਹੋਇਆ ਹੈ, 20ਵੀਂ ਸਦੀ ਦੇ ਮਹਾਨ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਇਤਿਹਾਸ ਦੇ ਵਿੱਚੋਂ ਇੱਕ ਨਗਮਾ ਸੰਗਤ ਦੇ ਨਾਲ ਸਾਂਝਾ ਕੀਤਾ ਜਾਏ, ਕਿਉਂਕਿ ਜਦੋਂ ਆਪਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਦਾ ਜ਼ਿਕਰ ਕਰਦੇ ਹਾਂ ਨਾ, ਤੇ ਪਿਆਰਿਓ, ਉਸ ਸਮੇਂ ਸਾਨੂੰ ਸੰਨ 84 ਯਾਦ ਆ ਜਾਂਦਾ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਮਨਾਉਣ ਵਾਸਤੇ ਅੰਮ੍ਰਿਤਸਰ ਦੀ ਪਾਵਨ ਧਰਤੀ ਦੇ ਉੱਤੇ ਸੰਗਤਾਂ ਗਈਆਂ ਸਨ। ਜਿਸ ਸਮੇਂ ਸੰਨ 84 ਦੇ ਵਿੱਚ ਇੰਦਰਾ ਨੇ ਆਪਣੀਆਂ ਫੌਜਾਂ ਚਾੜ੍ਹ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਢਹਿ ਢੇਰੀ ਕਰਨ ਵਾਸਤੇ, ਅਕਾਲ ਤਖਤ ਨੂੰ ਢਾਉਣ ਵਾਸਤੇ ਫੌਜਾਂ ਚਾੜ੍ਹ ਕੇ ਭੇਜੀਆਂ ਸਨ। ਇਹ ਸੰਨ 84 ਸਾਨੂੰ ਕਦੇ ਨਹੀਂ ਭੁੱਲ ਸਕਦਾ। ਭਾਵੇਂ ਬੇਸ਼ੱਕ ਅੱਜ ਦੀਆਂ ਸਰਕਾਰਾਂ ਕਹਿੰਦੀਆਂ ਇਹਨੂੰ ਭੁੱਲ ਜਾਓ, 84 ਦੇ ਕਾਂਡ ਨੂੰ ਅੱਜ ਦੀਆਂ ਸਰਕਾਰਾਂ ਕਹਿੰਦੀਆਂ ਭੁੱਲ ਜਾਓ, ਪਰ ਪਿਆਰਿਓ, ਉਹ ਮਾਂ ਕਿਵੇਂ ਭੁੱਲ ਜਾਵੇਗੀ ਜਿਸ ਮਾਂ ਦਾ ਪੁੱਤ ਸ਼ਹੀਦ ਹੋ ਗਿਆ? ਉਹ ਭੈਣ ਕਿਵੇਂ ਭੁੱਲ ਜਾਵੇਗੀ ਜਿਸ ਭੈਣ ਦੀ ਰੱਖੜੀ ਉੱਜੜ ਗਈ? ਉਹ ਔਰਤ ਕਿਵੇਂ ਭੁੱਲ ਜਾਵੇਗੀ ਜਿਸ ਔਰਤ ਦੇ ਸਿਰ ਦਾ ਸਾਈਂ, ਜਿਸ ਔਰਤ ਦੇ ਸਿਰ ਦਾ ਸੁਹਾਗ ਸਦਾ ਵਾਸਤੇ ਚਲਿਆ ਗਿਆ? ਕਹਿਣਾ ਸੌਖਾ ਹੈ, ਪਰ ਨਹੀਂ ਭੁਲਾਇਆ ਜਾ ਸਕਦਾ ਸੰਨ 84 ਨੂੰ। ਉਸ ਸਮੇਂ ਸਾਡੇ ਸਿੱਖਾਂ ਦੇ ਨਾਲ ਸਮੇਂ ਦੀ ਸਰਕਾਰ ਇੰਦਰਾ ਗਾਂਧੀ ਨੇ ਜੋ ਕੁਝ ਕੀਤਾ ਹੈ, ਤੇ ਸੰਤ ਹਰਿਮੰਦਰ ਸਾਹਿਬ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆਂ 20ਵੀਂ ਸਦੀ ਦੇ ਮਹਾਨ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਸਮੇਂ ਦੀ ਸਰਕਾਰ ਨੂੰ ਆਖਿਆ ਸੀ ਕਿ ਦਿੱਲੀ ਦੀ ਸਰਕਾਰੇ, ਤੂੰ ਸਾਡੇ ਤੇ ਜਿੰਨੇ ਮਰਜ਼ੀ ਜ਼ੁਲਮ ਕਰ ਲੈ, ਨੇਜਿਆਂ ਤੇ ਟੰਗ ਦੇ, ਕੱਟ ਬੰਦ ਬੰਦ ਦੇ, ਭੱਠੀਆਂ 'ਚ ਝੋਕ ਦੇ, ਆਰਿਆਂ ਨੂੰ ਸੌਂਪ ਦੇ, ਪਰ ਇਹਨਾਂ ਸਿੰਘਾਂ ਨੇ ਕਦੇ ਵੀ ਤੇਰੇ ਮੂਹਰੇ ਝੁਕਣਾ ਨਹੀਂ। ਸੱਚ ਜਾਣਿਓ, ਕਹਿੰਦੇ ਸਾਨੂੰ ਮਾਰਨ ਵਾਲੇ ਮੁੱਕ ਗਏ, ਪਰ ਅਸੀਂ ਨਾ ਮੁੱਕੇ। ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਸਮੇਂ-ਸਮੇਂ ਮੁਤਾਬਕ ਕੋਝੀਆਂ ਚਾਲਾਂ ਸਰਕਾਰਾਂ ਖੇਡਦੀਆਂ ਆਈਆਂ, ਪਰ ਸਿੱਖ ਕੌਮ ਇਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੀ ਹੈ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਜਿੰਨਾ ਉੱਚਾ ਲੰਮਾ ਉਹਨਾਂ ਦਾ ਕੱਦ ਸੀ, ਇਹ ਓਨੀ ਉੱਚੀ ਲੰਮੀ ਸੋਚ ਦੇ ਮਾਲਕ ਸਨ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਸ਼ਾਇਰ ਲਿਖਦਾ ਹੈ, ਉਹ ਕਹਿੰਦੇ, "खुदा तुमको नहीं कहते मगर शान-ए-खुदा तुम हो।" ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਹੜੇ ਸੱਚੀ ਗੱਲ ਮੂੰਹ ਦੇ ਉੱਤੇ ਕਹਿ ਦਿੰਦੇ ਸਨ। ਸਿਆਣੇ ਕਹਿੰਦੇ, ਸੱਚ ਬੋਲਣਾ ਬੜਾ ਹੀ ਔਖਾ, ਸੱਚ ਲਿਖਣਾ ਬੜਾ ਹੀ ਔਖਾ ਹੈ, ਸੱਚ ਨੂੰ ਕਬੂਲ ਕਰਨਾ ਬੜਾ ਔਖਾ ਹੈ। ਮਹਾਰਾਜ ਦੀ ਗੁਰਬਾਣੀ ਵੀ ਕਹਿੰਦੀ ਏ, ਆਖਣ ਔਖਾ ਸਾਚਾ ਨਾਉ। ਪਰ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਸੱਚ ਬੋਲਿਆ, ਉਹਨਾਂ ਨੇ ਸੱਚ ਦੇ ਉੱਤੇ ਪਹਿਰਾ ਦਿੱਤਾ ਹੈ। ਸਮੇਂ ਦੀ ਸਰਕਾਰ ਨੇ ਆਖਿਆ ਸੀ ਕਿ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਕੋਈ ਫੋਟੋ ਆਪਣੇ ਘਰ ਦੇ ਵਿੱਚ ਨਹੀਂ ਲਾ ਸਕਦਾ। ਅੱਜ ਪਿਆਰਿਓ, ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀਆਂ ਫੋਟੋ ਸਾਡੇ ਘਰ ਦੇ ਵਿੱਚ ਲੱਗੀਆਂ, ਉਹਨਾਂ ਦੀਆਂ ਫੋਟੋ ਸਾਡੀਆਂ ਟੀ-ਸ਼ਰਟਾਂ ਤੇ ਲੱਗੀਆਂ ਨੌਜਵਾਨਾਂ ਦੀਆਂ, ਉਹਨਾਂ ਦੀਆਂ ਫੋਟੋਆਂ ਸਾਡੇ ਮੋਬਾਈਲਾਂ 'ਚ ਲੱਗੀਆਂ। ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀਆਂ ਫੋਟੋ ਸਾਡੀਆਂ ਗੱਡੀਆਂ ਦੇ ਉੱਤੇ ਲੱਗੀਆਂ। ਕਿਉਂਕਿ ਫੋਟੋ ਕਿਸ ਦੀ ਵਿਕਦੀ ਹੈ? ਜੋ ਆਪ ਕਦੇ ਸਰਕਾਰਾਂ ਦੇ ਕੋਲ ਵਿਕਦੇ ਨਹੀਂ, ਜਿਹੜੇ ਸਰਕਾਰਾਂ ਦੇ ਕੋਲ ਵਿਕ ਜਾਂਦੇ ਹੈ, ਉਹਨਾਂ ਦੀਆਂ ਕਦੇ ਫੋਟੋ ਨਹੀਂ ਜੇ ਵਿਕਦੀ। ਅੱਜ ਐਵੇਂ ਨਹੀਂ ਸਾਡੀ ਸਿੱਖ ਕੌਮ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਯਾਦ ਕਰਦੀ। ਕਹਿੰਦੇ ਜੇ ਭਿੰਡਰਾਂ ਵਾਲਾ ਜਿਉਂਦਾ ਹੁੰਦਾ, ਅਸੀਂ ਕਿਸੇ ਤੋਂ ਘੱਟ ਨਾ ਹੁੰਦੇ। ਜੇ ਭਿੰਡਰਾਂ ਵਾਲਾ ਜਿਉਂਦਾ ਹੁੰਦਾ, ਅਸੀਂ ਕਿਸੇ ਤੋਂ ਘੱਟ ਨਾ ਹੁੰਦੇ। ਉਹ ਨਾਈ ਦੁਕਾਨਾਂ ਖੋਲ੍ਹ ਨਾ ਬਹਿੰਦੇ, ਕੇਸ ਕਿਸੇ ਦੇ ਕੱਟ ਨਾ ਹੁੰਦੇ। ਹਰ ਘਰ ਦੇ ਵਿੱਚ ਸਿੱਖੀ ਹੁੰਦੀ ਤੇ ਨਸ਼ਿਆਂ ਦੇ ਖੁੱਲ੍ਹੇ ਹਾਟ ਨਾ ਹੁੰਦੇ। ਜੇ ਭਿੰਡਰਾਂ ਵਾਲਾ ਜਿਉਂਦਾ ਹੁੰਦਾ, ਅਸੀਂ ਕਿਸੇ ਤੋਂ ਘੱਟ ਨਾ ਹੁੰਦੇ। ਧੀ ਗਰੀਬ ਦੀ ਸਹੁਰੀਂ ਵੱਸਦੀ, ਧੀ ਗਰੀਬ ਦੀ ਸਹੁਰੀਂ ਵੱਸਦੀ, ਘਰ ਕਿਸੇ ਦੇ ਪੱਟ ਨਾ ਹੁੰਦੇ। ਜੇ ਭਿੰਡਰਾਂ ਵਾਲਾ ਜਿਉਂਦਾ ਹੁੰਦਾ, ਅਸੀਂ ਕਿਸੇ ਤੋਂ ਘੱਟ ਨਾ ਹੁੰਦੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ, ਉਹ ਮਰਦ ਜਰਨੈਲ ਸੀ। ਕਹਿੰਦੇ ਉਸ ਮਰਦ ਸੂਰਮੇ ਯੋਧੇ ਨੇ ਈਨ ਮੰਨੀ ਨਾ ਹਿੰਦ ਦੀ ਰਾਣੀ ਦੀ, ਉਹਦੇ ਅੰਦਰਲੀ ਜੋ ਸ਼ਕਤੀ ਸੀ, ਉਹ ਸ਼ਕਤੀ ਸੀ ਗੁਰਬਾਣੀ ਦੀ। ਅੰਮ੍ਰਿਤ ਦੀ ਬੂੰਦ ਉਹਦੇ ਸਿਰ ਚੜ੍ਹ ਕੇ ਬੋਲੀ ਸੀ, ਇੰਦਰਾ ਦੀ ਫੌਜ ਉਹਨੇ ਪੈਰਾਂ ਦੇ ਵਿੱਚ ਰੋਲੀ ਸੀ। ਲੱਖਾਂ ਤੋਪਾਂ ਟੈਂਕਾਂ ਮੂਹਰੇ ਕਿਸੇ ਨੇ ਤਣਨਾ ਨਹੀਂ। ਅੱਜ ਲੱਖਾਂ ਸੰਤ ਭਾਵੇਂ ਫਿਰਦੇ ਨੇ, ਭਿੰਡਰਾਂ ਵਾਲਾ ਕਿਸੇ ਨੇ ਵੜਨਾ ਨਹੀਂ। ਕੌਣ ਰੀਸ ਕਰ ਲਵੇਗਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ? ਅੱਜ ਵੀ ਸਾਡੀ ਸਿੱਖ ਕੌਮ ਉਹਨਾਂ ਨੂੰ ਆਵਾਜ਼ਾਂ ਮਾਰਦੀ ਹੈ, ਕਿਉਂਕਿ ਸਿੱਖ ਕੌਮ ਦੇ ਦਿਲਾਂ ਦੀ ਧੜਕਣ ਹੈ ਇਹ 20ਵੀਂ ਸਦੀ ਦਾ ਮਹਾਨ ਯੋਧਾ।
ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਪਿਆਰਿਓ, ਅਸੀਂ ਸੰਤ ਭਿੰਡਰਾਂ ਵਾਲੇ ਦੇ ਫੈਨ ਆ ਤੇ ਸੰਤ ਭਿੰਡਰਾਂ ਵਾਲੇ ਦੀ ਜਿਹੜੀ ਤਸਵੀਰ ਹੈ ਨਾ, ਉਹ ਸਾਡੇ ਦਿਲਾਂ ਦੇ ਵਿੱਚ ਹੈ। ਸਾਡੇ ਦਿਲਾਂ ਦੇ ਵਿੱਚ ਉਹਨਾਂ ਦੀ ਫੋਟੋ ਹੈ। ਕੋਈ ਸਾਡੇ ਦਿਲਾਂ ਦੇ ਵਿੱਚੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਤਸਵੀਰ ਨੂੰ ਕੱਢ ਨਹੀਂ ਸਕਦਾ ਹੈ। ਆਓ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਸਮੇਂ ਦੀ ਸਰਕਾਰ ਦੇ ਨਾਲ ਮੱਥਾ ਲਾਇਆ, ਕਿਵੇਂ ਜਾਮੇ ਸ਼ਹਾਦਤ ਪ੍ਰਾਪਤ ਕੀਤਾ। ਕਹਿੰਦੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜਿੱਥੇ ਖੜ੍ਹ ਕੇ ਸਿੱਖੀ ਦਾ ਪ੍ਰਚਾਰ ਕਰ ਦਿੰਦੇ ਸਨ, ਪਤਾ ਨਹੀਂ ਕਿੰਨੇ ਨੌਜਵਾਨ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰ ਲੈਂਦੇ ਸਨ। ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀਆਂ ਸਪੀਚਾਂ, ਉਹਦੀਆਂ ਤਕਰੀਰਾਂ, ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਕੌਮ ਨੂੰ ਕੀ ਸੇਧ ਦਿੱਤੀ ਹੈ? ਇੱਕ ਨਗਮਾ ਆਪ ਸਰਬੱਤ ਸਿੱਖ ਸੰਗਤ ਦੀ ਸੇਵਾ ਦੇ ਵਿੱਚ ਨਕੋਦਰ ਵਾਲਾ ਢਾਡੀ ਜਥਾ ਗਾ ਕੇ ਹੈ ਇੰਜ।
ਸੀ ਆਗੂ ਉਹ ਟਕਸਾਲ ਦਾ, ਜਰਨੈਲਾਂ ਦਾ ਜਰਨੈਲ, ਜੋ ਹੱਕ ਸੱਚ ਲਈ ਜੂਝਿਆ, ਕੀਤਾ ਖੜ੍ਹਾ ਸਿੱਖੀ ਦਾ ਮਹਿਲ। ਜੋ ਹੱਕ ਸੱਚ ਲਈ ਜੂਝਿਆ, ਕੀਤਾ ਖੜ੍ਹਾ ਸਿੱਖੀ ਦਾ ਮਹਿਲ। ਉਹ ਰਹਿੰਦਾ ਵਿੱਚ ਪੰਜਾਬ ਦੇ, ਰਹਿੰਦਾ ਵਿੱਚ ਪੰਜਾਬ ਦੇ, ਦਿੱਲੀ ਪਰਛਾਵੇਂ ਪੈਣ। ਸਾਡੇ ਦਿਲ ਵਿੱਚ ਫੋਟੋ ਸੰਤ ਦੀ, ਸੰਤ ਦੀ, ਅਸੀਂ ਭਿੰਡਰਾਂ ਵਾਲੇ ਦੇ ਫੈਨ। ਉਹਦੇ ਹੱਥ ਵਿੱਚ ਫੜਿਆ ਤੀਰ ਸੀ ਤੇ ਗਲ ਦੇ ਵਿੱਚ ਪਿਸਤੌਲ। ਉਹਦੀ ਲੱਗੀ ਤਸਵੀਰ ਨੂੰ, ਦੁਸ਼ਮਣ ਨੂੰ ਪੈਂਦੇ ਹੌਲ। ਉਹਦੀ ਵੇਖ ਲੱਗੀ ਤਸਵੀਰ ਨੂੰ, ਦੁਸ਼ਮਣ ਨੂੰ ਪੈਂਦੇ ਹੌਲ। ਉਹਦੇ ਨਾਂ ਤੋਂ ਵੈਰੀ ਕੰਬਦੇ, ਨਾਂ ਤੋਂ ਵੈਰੀ ਕੰਬਦੇ, ਕਈ ਲੀਡਰ ਡਰ ਡਰ ਰਹਿਣ। ਸਾਡੇ ਦਿਲ ਵਿੱਚ ਫੋਟੋ ਸੰਤ ਦੀ, ਸੰਤ ਦੀ, ਅਸੀਂ ਭਿੰਡਰਾਂ ਵਾਲੇ ਦੇ ਫੈਨ। ਨਹੀਂ ਜੂਝਣਾ ਸੀ ਭੁੱਲਣਾ, ਕੀਤਾ ਫੌਜਾਂ ਨੇ ਜੋ ਕਹਿਰ। ਦਗੇ ਬਾਝੋਂ ਫਿਰਕੂ ਹਾਕਮਾਂ ਸਾਡੇ ਨਾਲ ਕਮਾਇਆ ਵੈਰ। ਦਗੇ ਬਾਝੋਂ ਫਿਰਕੂ ਹਾਕਮਾਂ ਸਾਡੇ ਨਾਲ ਕਮਾਇਆ ਵੈਰ। ਹੁਣ ਖੂਨ ਵਾਲੇ ਖੰਮ ਦਾ, ਖੂਨ ਵਾਲੇ ਖੰਮ ਦਾ, ਔਖੇ ਸਾਲ ਸੀਨੇ ਵਿੱਚ ਸਹਿਣਾ। ਸਾਡੇ ਦਿਲ ਵਿੱਚ ਫੋਟੋ ਸੰਤ ਦੀ, ਸੰਤ ਦੀ, ਅਸੀਂ ਭਿੰਡਰਾਂ ਵਾਲੇ ਦੇ ਫੈਨ। ਉਹ ਸ਼ੇਰ ਵਾਂਗਰਾਂ ਗੱਜ ਕੇ ਜਦੋਂ ਕਰਦਾ ਸੀ ਤਕਰੀਰ, ਉਹਦਾ ਬੋਲ ਜ਼ਬਾਨੋਂ ਨਿਕਲਿਆ ਸੀ ਜਾਂਦਾ ਟੁੰਬ ਜ਼ਮੀਰ। ਉਹਦਾ ਬੋਲ ਜ਼ਬਾਨੋਂ ਨਿਕਲਿਆ ਸੀ ਜਾਂਦਾ ਟੁੰਬ ਜ਼ਮੀਰ। ਭਾਵੇਂ ਅੱਜ ਵੀ ਭੁੱਲਣ ਉਸ ਨੂੰ, ਅੱਜ ਵੀ ਭੁੱਲਣ ਉਸ ਨੂੰ, ਉਹ ਅੱਤਵਾਦੀ ਹੀ ਕਹਿਣ। ਸਾਡੇ ਦਿਲ ਵਿੱਚ ਫੋਟੋ ਸੰਤ ਦੀ, ਸੰਤ ਦੀ, ਅਸੀਂ ਭਿੰਡਰਾਂ ਵਾਲੇ ਦੇ ਫੈਨ, ਅਸੀਂ ਭਿੰਡਰਾਂ ਵਾਲੇ ਦੇ ਫੈਨ, ਅਸੀਂ ਭਿੰਡਰਾਂ ਵਾਲੇ ਦੇ ਫੈਨ।
20ਵੀਂ ਸਦੀ ਦੇ ਮਹਾਨ ਯੋਧੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅੱਜ ਵੀ ਸਾਡੀ ਸਿੱਖ ਕੌਮ ਦੇ ਦਿਲਾਂ ਦੀ ਧੜਕਣ ਏ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਕਿਉਂਕਿ ਪਿਆਰਿਓ, ਸ਼ਾਇਰ ਕਹਿੰਦਾ ਹੈ, ਕਹਿੰਦੇ ਕੌਣ ਪੁੱਛਦੇ ਕਾਵਾਂ ਤੇ ਕੁੱਤਿਆਂ ਨੂੰ, ਬੰਦ ਪਿੰਜਰੇ ਹਮੇਸ਼ਾ ਦੇ ਸ਼ੇਰ ਹੁੰਦੇ। ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਬੰਦ ਪਿੰਜਰੇ ਹਮੇਸ਼ਾ ਦੇ ਸ਼ੇਰ ਹੁੰਦੇ। ਉਹਨਾਂ ਕੌਮਾਂ ਨੂੰ ਸਦਾ ਇਤਿਹਾਸ ਪੂਜੇ, ਜਿਹੜੀ ਕੌਮ ਦੇ ਮਰਦ ਦਲੇਰ ਹੁੰਦੇ। ਬੇੜਾ ਕੌਮ ਦਾ ਉਦੋਂ ਹੀ ਗਰਕ ਹੁੰਦਾ ਜਦੋਂ ਆਪਣਾ ਕੋਈ ਗੱਦਾਰ ਹੋਵੇ। ਵਾਰਸ ਸਿੱਖ ਕੌਮ ਦੇ ਜੇਕਰ ਹੋਵਣ ਚੰਗੇ, ਤੇ ਸਿੱਖ ਕੌਮ ਦੀ ਕਦੇ ਨਾ ਹਾਰ ਹੋਵੇ। ਜਦੋਂ ਵੀ ਮਾਰਿਆ, ਸਾਨੂੰ ਆਪਣਿਆਂ ਨੇ ਮਾਰਿਆ, ਕੋਈ ਬਗਾਨੇ ਨਹੀਂ ਸਨ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਦੇ ਨਾ ਜਾਂਦਾ ਜੇ ਧਿਆਨ ਸਿੰਘ ਵਰਗੇ, ਡੋਗਰੇ ਵਰਗੇ ਗੱਦਾਰੀ ਨਾ ਕਰਦੇ। ਕਹਿੰਦੇ ਸਿਰ ਧੜਾਂ ਦੀਆਂ ਬਾਜ਼ੀਆਂ ਲੱਗ ਗਈਆਂ, ਸਿੰਘਾਂ ਪੱਗ ਨੂੰ ਹੱਥ ਨਾ ਪਾਉਣ ਦਿੱਤਾ। ਸਿਰ ਧੜਾਂ ਦੀਆਂ ਬਾਜ਼ੀਆਂ ਲੱਗ ਗਈਆਂ, ਸਿੰਘਾਂ ਪੱਗ ਨੂੰ ਹੱਥ ਨਾ ਪਾਉਣ ਦਿੱਤਾ। ਜਿਨ੍ਹਾਂ ਜਿਨ੍ਹਾਂ ਵੀ ਪੰਥ ਨਾਲ ਵੈਰ ਪਾਇਆ, ਉਹਨੂੰ ਚੈਨ ਦੀ ਨੀਂਦ ਨਾ ਸੌਣ ਦਿੱਤਾ। ਅਸੀਂ ਅਣਖ ਤੇ ਧਰਮ ਲਈ ਮਰਦੇ ਰਹੇ, ਅਸੀਂ ਸਿੱਖਿਆ ਧਰਮ ਲਈ ਮਰਨਾ ਹੈ। ਜਿਨ੍ਹਾਂ ਜਿਨ੍ਹਾਂ ਵੀ ਪੰਥ ਨਾਲ ਵੈਰ ਪਾਇਆ, ਉਹਨਾਂ ਕੁੱਤੇ ਦੀ ਮੌਤ ਹੀ ਮਰਨਾ ਹੈ। ਪਿਆਰਿਓ, ਇੱਕ ਉਹ ਹੁੰਦੇ ਨੇ ਜਿਹੜੇ ਗੁਰੂ ਘਰ ਦੇ ਵਿੱਚ ਆ ਕੇ ਮੱਥਾ ਟੇਕਦੇ। ਜਿਹੜੇ ਮੱਥਾ ਟੇਕਦੇ ਉਹਨਾਂ ਦਾ ਮੱਥਾ ਸਤਿਕਾਰਿਆ ਜਾਂਦਾ ਹੈ। ਜਿਹੜੇ ਗੁਰੂ ਘਰ ਦੇ ਨਾਲ ਆ ਕੇ ਮੱਥਾ ਲਾਉਂਦੇ ਨੇ, ਉਹਨਾਂ ਦਾ ਮੱਥਾ ਫਿਟਕਾਰਿਆ ਜਾਂਦਾ ਹੈ, ਉਹਨਾਂ ਨੂੰ ਲਾਹਨਤਾਂ ਪੈਂਦੀਆਂ। ਸੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹਰਿਮੰਦਰ ਸਾਹਿਬ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆਂ ਉਹਨਾਂ ਨੇ ਜਾਮੇ ਸ਼ਹਾਦਤ ਪ੍ਰਾਪਤ ਕੀਤੀ। ਆ ਜਿਹੜਾ ਜੂਨ ਦਾ ਮਹੀਨਾ ਹੈ, ਇਹ ਪਿਆਰਿਓ, 2 ਜੂਨ ਤੋਂ ਲੈ ਕੇ 6 ਜੂਨ ਤੱਕ ਸ਼ਹਾਦਤਾਂ ਦੇ ਇਹ ਦਿਨ ਨੇ। ਹਰਿਮੰਦਰ ਸਾਹਿਬ ਦੇ ਉੱਤੇ ਕਿਵੇਂ ਇੰਦਰਾ ਗਾਂਧੀ ਦੀਆਂ ਫੌਜਾਂ ਦੇ ਵੱਲੋਂ ਅਟੈਕ ਹੁੰਦਾ ਏ, ਸਿੰਘ ਸੂਰਮੇ ਸ਼ਹਾਦਤਾਂ ਪ੍ਰਾਪਤ ਕਰਦੇ ਨੇ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹਰਿਮੰਦਰ ਸਾਹਿਬ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆਂ ਜਾਮੇ ਸ਼ਹਾਦਤ ਪ੍ਰਾਪਤ ਕਰਦੇ ਨੇ। ਸੋ ਗੁਰੂ ਰੂਪ ਗੁਰੂ ਖਾਲਸਾ ਜੀਓ, ਧੰਨਵਾਦ ਹੈ ਸਮੁੱਚੀਆਂ ਸਿੱਖ ਸੰਗਤਾਂ ਦਾ, ਗੁਰਦੁਆਰਾ ਬਾਬਾ ਸ਼ਹੀਦ ਕੰਗਣੇ ਵਾਲੇ ਦੇ ਸਮੁੱਚੇ ਹੀ ਪ੍ਰਬੰਧਕ ਵੀਰਾਂ ਦਾ। ਹਰ ਸਾਲ ਦੀ ਤਰ੍ਹਾਂ ਧੰਨ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਪਾਵਨ ਸ਼ਹੀਦੀ ਪੁਰਬ ਆਪ ਸਰਬੱਤ ਸਿੱਖ ਸੰਗਤਾਂ ਦੇ ਵੱਲੋਂ ਰਲ ਮਿਲ ਕਰਕੇ ਮਨਾਇਆ ਜਾ ਰਿਹਾ ਹੈ। ਅੱਜ ਦੂਸਰੀ ਵਾਰ ਆਪ ਸੰਗਤ ਦੇ ਦਰਸ਼ਨ ਦੀਦਾਰੇ ਕਰਨ ਦਾ ਦਾਸਰਿਆਂ ਦੇ ਢਾਡੀ ਜਥੇ ਨੂੰ ਇਹ ਸੁਭਾਗ ਪ੍ਰਾਪਤ ਹੋਇਆ। ਸੋ ਮੈਂ ਨਗਰ ਨਿਵਾਸੀਆਂ ਦਾ, ਸੇਵਾਦਾਰਾਂ ਦਾ, ਪ੍ਰਬੰਧਕਾਂ ਦਾ, ਇਹਨਾਂ ਸ਼ਹੀਦੀ ਸਮਾਗਮਾਂ ਦੇ ਵਿੱਚ ਜਿਨ੍ਹਾਂ ਵੀ ਗੁਰਸਿੱਖ ਪਿਆਰਿਆਂ ਨੇ ਤਨ ਮਨ ਤੇ ਧਨ ਦੇ ਨਾਲ ਸੇਵਾਵਾਂ ਕੀਤੀਆਂ, ਤਿੰਨਾਂ ਦਾ ਧੰਨਵਾਦ ਕਰਦੀ ਹਾਂ। ਧੰਨਵਾਦ ਹੈ ਸਰਦਾਰ ਕੁਲਵਿੰਦਰ ਸਿੰਘ ਜੀ ਟਾਹਲੀ, ਬਿੱਲਾ ਭਲਵਾਨ ਵੀਰ ਜੀ, ਹਰਜਿੰਦਰ ਸਿੰਘ ਜੀ, ਸਮੁੱਚੇ ਹੀ ਪ੍ਰਬੰਧਕ ਜਿਨ੍ਹਾਂ ਨੇ ਤੁਹਾਡਾ ਜਿਹੜਾ ਸੁਨੇਹਾ ਸਾਡੇ ਤੱਕ ਪਹੁੰਚਾਇਆ, ਸਾਡੇ ਵੀਰ ਬਿੱਲਾ ਭਲਵਾਨ, ਹਰਜਿੰਦਰ ਸਿੰਘ ਤੇ ਕੁਲਵਿੰਦਰ ਸਿੰਘ ਜੀ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਨਗਰ ਨਿਵਾਸੀਆਂ ਦਾ, ਕਿਉਂਕਿ ਮੈਂ ਆਰੰਭਤਾ ਦੇ ਵਿੱਚ ਆਖਿਆ ਸੀ, ਜਿਨ੍ਹਾਂ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਨਗੇ, ਉਹਨਾਂ ਨੇ ਸੰਗਤ ਦੇ ਵਿੱਚ ਜੁੜ ਕੇ ਬੈਠ ਜਾਣਾ।
ਪਰ ਜਿਨ੍ਹਾਂ ਦੇ ਭਾਗ ਮਾੜੇ ਹੋਏ, ਉਹਨਾਂ ਨੇ ਆਉਣਾ ਏ, ਖਾ ਪੀ ਕੇ, ਚਾਹ ਪਾਣੀ ਛਕ ਕੇ ਚਲੇ ਜਾਣਾ। ਆ ਜਿੰਨੇ ਵੀ ਸਰੀਰ ਤੁਸੀਂ ਬੈਠ ਕੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਦੇ ਵਿੱਚ ਆਪਣੀਆਂ ਬਿਰਤੀਆਂ ਜੋੜ ਕੇ ਮਹਾਰਾਜ ਜੀਆਂ ਦਾ ਇਤਿਹਾਸ ਸਰਵਣ ਕੀਤਾ ਹੈ ਨਾ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਤੁਹਾਡੀਆਂ ਸਭਨਾਂ ਦੀਆਂ ਝੋਲੀਆਂ ਆਪਣੇ ਦਰ ਤੋਂ ਰਹਿਮਤਾਂ ਦੇ ਨਾਲ ਭਰਨੀਆਂ। ਜਪਿਓ ਜਿਨੀ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਸੋ ਆਓ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਕਮਾਈ ਦਾ ਧਿਆਨ ਕਰਕੇ ਇੱਕ ਵਾਰ ਆਖੋ, ਸਤਿਨਾਮ ਸ਼੍ਰੀ ਵਾਹਿਗੁਰੂ। ਸੋ ਗੁਰੂ ਰੂਪ ਗੁਰੂ ਖਾਲਸਾ ਜੀਓ, ਇੰਨੀ ਹਾਜ਼ਰੀ ਕਰੋ ਪ੍ਰਵਾਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਇਹ ਸੀ ਪੰਥ ਪ੍ਰਸਿੱਧ ਇੰਟਰਨੈਸ਼ਨਲ ਗੋਲਡ ਮੈਡਲਿਸਟ ਬੀਬੀਆਂ ਦਾ ਢਾਡੀ ਜਥਾ, ਮੇਰੇ ਢਾਡੀ ਸਾਥੀ ਅੰਮ੍ਰਿਤਜੋਤ ਕੌਰ, ਐਮਏ ਮਿਊਜ਼ਿਕ, ਪਿੰਡ ਬਾਬਕ, ਜ਼ਿਲ੍ਹਾ ਹੁਸ਼ਿਆਰਪੁਰ, ਢਾਡੀ ਗੁਰਜੀਤ ਕੌਰ ਜੰਡਿਆਲਾ ਮੰਜਕੀ, ਸਰੰਗੀ ਤੇ ਜੋ ਸਾਥ ਦੇ ਰਹੇ ਨੇ ਗੁਰਜੀਤ ਸਿੰਘ ਸਾਜਨ, ਪਿੰਡ ਸਿੱਧਵਾਂ ਸਟੇਸ਼ਨ ਨੇੜੇ ਨਕੋਦਰ, ਗੁਰੂ ਪੰਥ ਦੀ ਦਾਸ, ਸਾਧ ਸੰਗਤ ਦੀ ਸੇਵਕ ਅਮਨਦੀਪ ਕੌਰ ਖਾਲਸਾ, ਨਕੋਦਰ ਵਾਲਿਆਂ ਦਾ ਇੰਟਰਨੈਸ਼ਨਲ ਢਾਡੀ ਜਥਾ। ਅੱਜ ਦੇ ਇਸ ਪ੍ਰੋਗਰਾਮ ਨੂੰ ਜੋ ਲਾਈਵ ਕੀਤਾ ਗਿਆ, ਜਿਹੜੀਆਂ ਸੰਗਤਾਂ ਘਰਾਂ ਦੇ ਵਿੱਚ ਬੈਠੀਆਂ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸਰਵਣ ਕਰ ਰਹੀਆਂ, ਦੁਆਬਾ ਵੀਡੀਓ ਲਾਈਵ ਚੈਨਲ ਦਾ ਸਮੁੱਚੀ ਹੀ ਟੀਮ ਦਾ ਧੰਨਵਾਦ। ਮੋਗਾ ਵੀਡੀਓ ਲਾਈਵ ਚੈਨਲ ਵਾਲਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਦੇ ਇਸ ਪ੍ਰੋਗਰਾਮ ਨੂੰ ਲਾਈਵ ਕੀਤਾ ਤੇ ਜਿਹੜੀਆਂ ਸੰਗਤਾਂ ਘਰਾਂ ਦੇ ਵਿੱਚ ਬੈਠੀਆਂ ਉਹਨਾਂ ਤੱਕ ਪਹੁੰਚਾਇਆ। ਇਹਨਾਂ ਦੀ ਟੀਮ ਦਾ ਬਹੁਤ ਵੱਡਾ ਉਦਮ ਹੈ। ਮਹਾਰਾਜ ਜੀਆਂ ਦੇ ਪਾਵਨ ਚਰਨਾਂ ਦੇ ਵਿੱਚ ਤਿੰਨਾਂ ਦੀ ਟੀਮ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਗੁਰੂ ਰੂਪ ਗੁਰੂ ਖਾਲਸਾ ਜੀਓ, ਕੋਟਾਨ ਕੋਟ ਵਾਰ ਧੰਨਵਾਦ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਸਾਊਂਡ ਵਾਲੇ ਵੀਰਾਂ ਦਾ ਧੰਨਵਾਦ। ਇਤਨੀ ਹਾਜ਼ਰੀ ਪ੍ਰਵਾਨ, ਫਤਿਹ ਬੁਲਾਓ ਤੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ khalsawaheguruji ਕੀ ਫਤਿਹ।